ਗੁੱਡ ਆਫਟਰਨੂਨ ਜੀ ਹਾਂ ਸਰ ਮੈਂ ਲੋਨ ਡਿਪਾਰਟਮੈਂਟ ਡੀਐਸ ਤੇ ਬਾਤ ਕਰ ਰਹੀ ਲੁਧਿਆਣਾ ਸੇ ਹਾਂ ਜੀ ਮੈਡਮ ਹਾਂ ਜੀ ਸਰ ਆਪਕੋ ਲੋਨ ਕੀ ਰਿਕੁਆਇਰਮੈਂਟ ਥੀ ਸਰ ਲੋਨ ਮੈਡਮ ਚਾਹੀਦਾ ਜੀ ਹਾਂ ਜੀ ਓਕੇ ਸਰ ਕਿੰਨੀ ਕੀ ਰਿਕੁਆਇਰਮੈਂਟ ਹੈ ਸਰ ਆਪਕੋ ਮੈਡਮ 9000 ਕਰੋੜ ਰੁਪਏ ਦੀ ਜੀ 9000 ਕਰੋੜ ਰੁਪਏ ਦੀ ਤੁਹਾਨੂੰ ਕਿਹਨੇ ਨੰਬਰ ਦਿੱਤਾ ਮੇਰਾ ਜੀ 9000 ਕਰੋੜ ਚਾਹੀਦਾ ਜੀ ਸਰ ਹਮੇ ਤਾਂ ਮੈਂ ਸਰ ਡਾਟਾ ਪ੍ਰੋਵਾਈਡ ਕਰਤੇ ਹਾਂ ਸਰ ਹਾਂਜੀ 9000 ਕਰੋੜ ਰੁਪਏ ਦਾ ਚਾਹੀਦਾ ਮੈਡਮ ਐਕਚੁਅਲੀ ਮੈਂ ਤੁਹਾਨੂੰ ਦੱਸ ਵੀ ਦੰਨਾ ਵੀ 8300 ਕਰੋੜ ਰੁਪਏ ਦੀ ਵਿਜੇ ਮਾਲਿਆ ਦੀ ਪ੍ਰਾਪਰਟੀ ਮਿਲਦੀ ਆ ਉਹ ਜੇ ਆਪਾਂ ਲੈ ਕੇ ਵੇਚਦੇ ਆ 9000 ਕਰੋੜ ਦੀ ਵਿਗ ਜਾਣੀ ਆ ਅੱਛਾ ਉਹਦੇ ਚੋਂ 700 ਕਰੋੜ ਦਾ ਫਾਇਦਾ ਆਪਣਾ ਅੱਧਾ ਚਾਹੇ ਤੁਸੀਂ ਰੱਖ ਲਿਓ ਉਹਦਾ ਮੈਨੂੰ ਦੇ ਦਿਓ 350 ਕਰੋੜ ਤੁਸੀਂ ਰੱਖ ਲਿਓ 350 ਕਰੋੜ ਮੈਂ ਰੱਖ ਲਵਾਂ ਬਹੁਤ ਡਰੀਦਾ ਸੋ ਮਤਲਬ ਇਹ ਸਮਝ ਨਹੀਂ ਆ ਰਿਹਾ ਮੈਂ ਸੀਰਲੀ ਤੁਸੀਂ ਮੈਂ ਤੁਹਾਨੂੰ ਕਲੀਅਰ ਸਮਝਾਉਣਾ ਵਿਜੇ ਮਾਲਿਆ ਨਾ ਇਹ ਨਹੀਂ ਮੈਂ ਇੱਕ ਮਿੰਟ ਕੰਨ ਤੇ ਬੋਲੋ ਵਿਜੇ ਮਾਲਿਆ ਹੈਗਾ ਨਾ ਵਿਜੇ ਮਾਲਿਆ ਹਾਂਜੀ ਬੋਲੋ ਵਿਜੇ ਮਾਲਿਆ ਵਾ ਜਿਹੜਾ ਉਹ ਉਹਦੀ ਪ੍ਰਾਪਰਟੀ ਕਰਕ ਕੀਤੀ ਹੈ ਇਹਨਾਂ ਨੇ 9000 ਦੀ 9000 ਕਰੋੜ ਰੁਪਏ ਦੀ ਪ੍ਰਾਪਰਟੀ ਆ ਉਹ 8300 ਕਰੋੜ ਚੋ ਦੇ ਰਹੇ ਮੈਨੂੰ ਉਹ ਜਦੋਂ ਆਪਾਂ 8300 ਕਰੋੜ ਰੁਪਇਆ ਆਪਾਂ ਉਹਨੇ ਦੀ ਵੇਚ ਤੇ ਆਪਾਂ ਜਦੋਂ ਖਰੀਦ ਲਈ ਜਦੋਂ ਆਪਾਂ ਵੇਚਾਂਗੇ ਉਹ 9000 ਕਰੋੜ ਦੀ ਬੀਕੂ ਉਹਦੇ ਉਹਦੇ ਚੋਂ 700 ਕਰੋੜ ਰੁਪਏ ਦਾ ਬੈਨੀਫਿਟ ਆ ਉਹ ਆਪਾਂ ਦੋਨੋਂ ਅੱਤੇ ਅੱਤੇ ਕਰ ਲਾਂਗੇ ਟੋਟਾ ਕੀ ਵਿਚਾਰ ਆ ਇਹਦੇ ਬਾਰੇ 3500 ਕਰੋੜ ਆ ਜਾਣਾ ਤੁਹਾਨੂੰ ਆਜੋਬਾਂ ਜੂਬਾਂ ਕਰਨ ਦੀ ਲੋੜ ਨਹੀਂ ਪੈਣੀ ਆਪਦੀ ਬੈਂਕ ਖੋਲ ਕੇ ਵਹਿ ਜਾਓ ਬੈਂਕ ਨਾ ਸਹੀ ਆ ਏਜੰਸੀ ਤਾਂ ਖੋਲੀ ਜਾਣੀ ਆ ਫਾਈਨਾਂਸ ਕੰਪਨੀ ਤਾਂ ਖੋਲੀ ਜਾਊ ਬੈਂਕ ਨਾ ਸੀ ਕੀ ਵਿਚਾਰ ਆ ਪਾਰਟਨਰਸ਼ਿਪ ਚ ਖੋਲ ਲਿਓ 350 ਚੋਂ 200 ਕਰੋੜ ਰੁਪਏ ਮੰਮੀ ਡੈਡੀ ਨੂੰ ਦੇ ਦਿਓ 150 ਕਰੋੜ ਮੇਰਾ 150 ਕਰੋੜ ਤੁਹਾਡਾ 300 ਕਰੋੜ ਰੁਪਏ ਦੇ ਵਿੱਚ ਆਪਾਂ ਫਾਈਨਾਂਸ ਕੰਪਨੀ ਖੋਲ ਲਾਂਗੇ ਕਰਨਾ ਕੀ ਪੈਣਾ ਸਰ ਇਸ ਲਈ ਮੈਨੂੰ ਜੀ ਇਸ ਦੇ ਲਈ 8300 ਕਰੋੜ ਰੁਪਏ ਦਾ ਲੋਨ ਦੇਣਾ ਪੈਣਾ ਮੈਨੂੰ ਸੌਰੀ ਸਰ ਮੈਡਮ ਥੋੜਾ ਬਹੁਤ ਘਟਾ ਲਓ 15000 ਰੁਪਿਆ ਘਟ ਦੇ ਦਿਓ ਸੋਨ ਪਹਿਲੇ ਇਹ ਤਾਂ ਤੁਸਾਂ ਤੁਸੀਂ ਕਰਦੇ ਕਿਉਂ ਕੀ ਕਰ ਮੈਡਮ ਮੈਂ ਐਸੇ ਜਿਹੇ ਡਿਸਪਿਊਟਡ ਪ੍ਰਾਪਰਟੀ ਹੀ ਚੱਕਦਾ ਜੀ ਅੱਗੇ ਮੈਂ ਇੱਕ ਪ੍ਰਾਪਰਟੀ ਚੱਕੀ ਸੀਗੀ ਉਹਦੇ ਚੋਂ ਮੈਨੂੰ 70 80 ਹਜ਼ਾਰ ਕਰੋੜ ਬਚ ਗਿਆ ਸੀਗਾ ਡਿਸਪਿਊਟਡ ਪ੍ਰਾਪਰਟੀ ਹੀ ਚੱਕਦਾ ਮੈਂ ਦੇਖੋ ਬਣਾਓ ਪ੍ਰੋਗਰਾਮ ਸਰ ਮੈਂ ਨਾ ਆਪਣੇ ਸੀਨੀਅਰ ਨਾਲ ਗੱਲ ਕਰਕੇ ਤੁਹਾਨੂੰ ਫਿਰ ਕੰਟੈਕਟ ਕਰਦੀ ਹਾਂ ਸਰ ਜ਼ਰੂਰ ਜ਼ਰੂਰ ਜੱੱਸੀ ਜੀ ਮੈਨੂੰ ਭੁੱਲ ਨਾ ਜਾਇਓ ਇਹ ਆਪਰਚੂਨਿਟੀ ਆ ਤੁਹਾਡੇ ਕੋਲ ਸੀਨੀਅਰ ਨੂੰ ਵਿੱਚ ਪਾ ਲਿਓ ਆਪਾਂ 700 ਕਰੋੜ ਤੇ ਤਿੰਨ ਹਿੱਸੇ ਕਰ ਲਾਂਗੇ ਹੋਰ ਦੱਸੋ ਠੀਕ ਹੈ ਸਰ ਠੀਕ ਹੈ ਜੀ ਕੋਈ ਗੱਲ ਨਹੀਂ ਮੈਂ ਸਾਰਨਾ ਗੱਲ ਕਰਵਾ ਦੂੰਗੀ ਹਾਂ ਹਾਂ ਗੱਲ ਕਰਵਾ ਕੇ ਮੈਨੂੰ ਦੱਸੋ ਉਹਨਾਂ ਨੂੰ ਕੋਟੀਜਲ ਸਮਝਾ ਦਿਓ ਠੀਕ ਹੈ ਕਿਉਂਕਿ ਮੇਰੇ ਸੀਨੀਅਰ ਨੇ ਉਹਨਾਂ ਨੂੰ ਮੇਰੇ ਨਾਲ ਜ਼ਿਆਦਾ ਪਤਾ ਹੋਏਗਾ ਕੋਈ ਨਾ ਕੋਈ ਨਾ ਕੋਈ ਨਾ ਫਿਰ ਮੈਡਮ ਮੈਂ ਤੁਹਾਨੂੰ ਕੱਢ ਦੇਣਾ ਵਿੱਚੋਂ ਮੈਂ ਤੁਹਾਨੂੰ ਦੱਸਾਂ ਜੇ ਸੀਨੀਅਰ ਨਾਲ ਵਿੱਚ ਪਾ ਲਿਆ ਪਰ ਤੁਸੀਂ ਨਾਲ ਰੱਖ ਲਾਂਗੇ ਤੁਹਾਨੂੰ ਕੋਈ ਗੱਲ ਨਹੀਂ ਤੁਹਾਨੂੰ ਨਾਲ ਹੀ ਰੱਖਣਾ ਕੋਈ ਗੱਲ ਨਹੀਂ ਮੈਡਮ ਕੋਈ ਫਰਕ ਨਹੀਂ ਪੈਂਦਾ ਮੈਂ ਤਾਂ ਤੁਹਾਡਾ ਕੰਟੈਕਟ ਕਰਵਾ ਰਹੀ ਹਾਂ ਉਹ ਨਹੀਂ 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 ਤੁਹਾਨੂੰ ਨਹੀਂ ਕੱਢਣਾ ਵਿੱਚੋਂ ਮੈਂ ਉਹ ਹੀ ਤਾਂ ਇਹਨਾ ਵੀ ਮੈਂ ਤੁਹਾਨੂੰ ਨਾਲ ਰੱਖਾਂਗੀ ਕੋਈ ਗੱਲ ਨਹੀਂ ਠੀਕ ਹੈ ਜਿਆਦਾ ਨਹੀਂ ਥੋੜਾ ਬੋਤਾ ਦੇ ਦੇ ਮੈਡਮ 100 ਕਰੋੜ ਥੋੜਾ ਪੱਕਾ ਜੇ ਸੀਨੀਅਰ ਨੂੰ ਵੀ ਵਿੱਚੋਂ ਦੇਣਾ ਪਿਆ ਤਿੰਨ ਹਿੱਸੇ ਕਰ ਲਾਂਗੇ ਮੈਂ ਆਪਦੇ ਨਹੀਂ ਦੇ ਦੂੰ 100 ਕਰੋੜ ਤੁਹਾਨੂੰ ਓਕੇ ਠੀਕ ਠੀਕ ਹੈ ਜੀ ਠੀਕ ਹੈ ਸਰ ਕੋਈ ਗੱਲ ਨਹੀਂ ਜੀ ਮੈਂ ਤੁਹਾਡੀ ਗੱਲ ਕਰਵਾ ਦੇਣੀ ਓਕੇ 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 ਮੈਡਮ ਓਕੇ ਥੈਂਕ ਯੂ ਥੈਂਕ ਯੂ ਮੈਡਮ ਥੈਂਕ